ਤੇ ਲਓ ਜੀ, ਕਰਦੇ ਆ ਸੂਟ ਪਹਿਲਾਂ ਹੀ ਸ਼ੁਰੂ, ਜਿਹਦੇ ਵਿੱਚ ਤੁਸੀਂ ਵੇਖ ਸਕਦੇ ਜੇ ਬਹੁਤ ਹੀ ਪਿਆਰਾ ਕਲਰ ਅਤੇ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ, ਜਿਹਦੇ ਵਿੱਚ ਆਹ ਸ਼ਾਨਦਾਰ ਜਿਹਾ ਆਉਣਾ ਜੇ ਡਿਜ਼ਾਈਨ ਘੇਰੇ ਦੇ ਉੱਤੇ, ਤੇ ਆਹ ਸਾਰਾ ਇਹਦੀ ਫਰੰਟ ਜਿਹੜੀ ਬਣੀ ਆਉਣੀ ਜੇ, ਤੇ ਆਹ ਨਾਲ ਨੈਕ ਦੇ ਉੱਤੇ ਆ ਜਾਣਾ। ਇਧਰੋਂ ਨਾਲ ਆਹ ਵਾਲਾ ਡਿਜ਼ਾਈਨ ਜਿਹੜਾ ਆ ਜਾਣਾ ਇਹਦੀਆਂ ਬਾਹਾਂ ਦੇ ਉੱਪਰ, ਤੇ ਬਾਟਮ ਇਹਦੇ ਨਾਲ ਆਉਣੀ ਜੇ ਪਲੇਨ, ਤੇ ਦੁਪੱਟਾ ਆਉਣਾ ਜੇ ਔਰਗੈਂਜਾ ਦਾ। ਫੈਬਰਿਕ ਤੁਹਾਨੂੰ ਮੈਂ ਦੱਸ ਦਿੰਦਾ ਆ, ਜਿਹੜਾ ਸ਼ਰਟ ਦਾ ਫੈਬਰਿਕ ਜੇ ਇਹ ਆਉਣਾ ਜੇ ਔਰਗੈਂਜਾ ਵਿਸਕੋਸ ਦਾ, ਤੇ ਜਿਹੜੀ ਬਾਟਮ ਆਉਣੀ ਜੇ ਉਹ ਆਉਣੀ ਜੇ ਉਪਾੜਾ ਸਿਲਕ ਦੇ ਵਿੱਚ, ਦੁਪੱਟਾ ਔਰਗੈਂਜਾ ਦਾ। ਤੇ ਪੂਰਾ ਸੂਟ ਡਿਜ਼ਾਈਨਰ ਜਿਹੜਾ ਜੇ ਇਹ ਤੁਹਾਨੂੰ ਇਦਾਂ ਆਹ ਲੁੱਕ ਦੇ ਵਿੱਚ ਮਿਲੂਗਾ। ਤੇ ਰੇਟ ਆਉਣਾ ਜੇ ਇਹਦਾ ਸਿਰਫ ਤੇ ਸਿਰਫ ਬਾਰਾਂ ਸੌ ਨੱਬੇ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਜਿੱਦਾਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ ਇਹ ਆਪਣੇ ਕੋਲ ਰੱਖੜੀ ਵਾਸਤੇ ਸੂਟ ਆਏ ਆ, ਜਿਹਦੇ ਵਿੱਚ ਬਹੁਤ ਜ਼ਿਆਦਾ ਸੋਹਣੀਆਂ ਆਫਰਾਂ ਦੇਣ ਡਏ ਆਪਾਂ ਤੁਹਾਨੂੰ, ਤੇ ਬਹੁਤ ਜ਼ਿਆਦਾ ਸੋਹਣੇ heavy heavy party wear suit ਦੇਣ ਡਏ ਆ। ਰੇਟ ਆਉਣਾ ਜੇ ਬਾਰਾਂ ਸੌ ਨੱਬੇ ਰੁਪਏ। ਤੇ ਇਹ ਅੱਗੇ ਚੈੱਕ ਕਰ ਲਓ, ਇਹ ਆ ਗਿਆ ਜੇ ਬਲੈਕ ਦੇ ਵਿੱਚ, ਤੇ ਇਹ ਵੀ ਸਾਰਾ ਸੂਟ ਬਹੁਤ ਟੌਪ ਦਾ ਬਣਿਆ ਜੇ। ਤੁਹਾਨੂੰ ਮੈਂ ਇਹਦਾ ਵੀ ਵਰਕ ਤੇ ਡਿਜ਼ਾਈਨ ਦਿਖਾ ਦਿੰਦਾ, ਚੈੱਕ ਕਰ ਲਿਓ। ਆ ਲਓ, ਬਹੁਤ ਸੋਹਣਾ ਵਰਕ ਹੋਇਆ ਜੇ ਸੂਟ ਦੇ ਉੱਤੇ, ਤੇ ਆਹ ਬਹੁਤ ਜ਼ਿਆਦਾ ਸੋਹਣਾ ਇਹਦੇ ਵਿੱਚ ਹੈਗਾ ਜੇ ਨੈਟ ਦਾ ਵਰਕ ਹੋਇਆ ਨਾਲ ਪੈਚ, ਤੇ ਆਹ ਵੀ ਬਹੁਤ ਸੋਹਣਾ ਡਿਜ਼ਾਈਨ। ਤੇ ਆਹ ਸਾਰਾ ਘੈਂਟ ਜਿਹਾ ਡਿਜ਼ਾਈਨ ਜਿਹੜਾ ਜੇ ਇਹਦਾ ਨੈਕ ਤੱਕ ਜਿਹੜਾ ਜੇ ਸਾਰਾ ਪੈਚ ਦੇ ਨਾਲ ਡਿਜ਼ਾਈਨਰ ਬਣਿਆ ਜੇ। ਤੇ ਇਧਰੋਂ ਨਾਲ ਬਾਟਮ ਜਿਹੜੀ ਜੇ ਇਹ ਵੀ ਸਿਲਕ ਦੀ ਮਿਲ ਜੂਗੀ ਨਾਲ ਤੁਹਾਨੂੰ। ਸ਼ਰਟ ਜਿਹੜੀ ਜੇ ਸੇਮ ਔਰਗੈਂਜਾ ਦੀ, ਦੁਪੱਟਾ ਔਰਗੈਂਜਾ ਦਾ, ਪੱਲਿਆਂ ਦੇ ਉੱਤੇ ਬਹੁਤ ਸੋਹਣਾ ਡਿਜ਼ਾਈਨਰ ਜਿਹੜਾ ਜੇ ਪਾ ਕੇ ਦੁਪੱਟੇ ਬਣਾਏ ਇਹਦੇ ਸੂਟ ਦੇ। ਤੇ ਆਹ ਸੂਟ ਦੀ ਪੂਰੀ ਲੁੱਕ ਜੇ ਘੈਂਟ ਜੀ। ਰੇਟ ਆਉਣਾ ਜੇ ਇਹਦਾ ਵੀ ਸੇਮ ਬਾਰਾਂ ਸੌ ਨੱਬੇ ਰੁਪਏ, shipping free all over India ਦੇ ਵਿੱਚ। ਤੇ ਆਹ ਲਓ ਜੀ, ਆਹ ਮੈਂ ਇੰਸਟਾਗ੍ਰਾਮ ਤੇ ਪਾਈਆਂ ਸੀ ਫੋਟੋਆਂ ਇਹਨਾਂ ਦੀਆਂ, ਤੇ ਬਹੁਤ ਜ਼ਿਆਦਾ ਤੁਸੀਂ ਪਸੰਦ ਕੀਤੇ ਸੀ ਤੇ ਡਿਟੇਲ ਪੁੱਛਦੇ ਹੋਏ ਇਹਦੇ ਬਾਰੇ। ਸੋ ਇਹ ਡਿਟੇਲ ਜਿਹੜੀ ਆਪਾਂ ਤੁਹਾਨੂੰ ਦੇਣ ਲੱਗੇ, ਚੈੱਕ ਕਰ ਲਓ। ਇਹ ਸੂਟ ਦੇ ਨੈਕ ਦੇ ਉੱਤੇ ਹੈਗਾ ਜੇ ਵਰਕ ਬੜਾ ਸੋਹਣਾ, ਸਾਰਾ ਹੀ ਹੈਗਾ ਜੇ ਫੁਲਕਾਰੀ ਵਰਕ। ਨਾਲ ਬਾਟਮ ਜਿਹੜੀ ਜੇ ਇਹਦੇ ਵਿੱਚ ਬਾਟਮ ਦੇ ਉੱਤੇ ਵੀ ਤੁਹਾਨੂੰ ਮਿਲ ਜੂਗਾ ਵਰਕ। ਬਾਟਮ ਆਉਣੀ ਮਸਲੀਨ ਦੀ ਇਹਦੇ ਨਾਲ। ਆਹ ਬਾਟਮ ਦਾ ਵਰਕ ਜੇ, ਆਹ ਸਾਰਾ ਨੈਕ ਦਾ, ਦੁਪੱਟਾ ਔਰਗੈਂਜਾ ਦਾ ਜੇ, ਦੁਪੱਟੇ ਤੇ ਵੀ ਸਾਰੇ ਪੱਲਿਆਂ ਤੇ ਵਰਕ ਆਊਗਾ ਇਦਾਂ ਹੀ। ਤੇ ਆਹ ਥੱਲੇ ਇਹਦਾ ਘੇਰਾ ਜੇ, ਘੇਰਾ ਜਿਹੜਾ ਆ ਇਹ ਤੇ ਵੀ ਵਰਕ ਆਊਗਾ ਜੇ, ਤੇ ਬਾਈ ਤੋਂ ਚੌਵੀ ਤੱਕ ਘੇਰੇ ਜਿਹੜੇ ਇਹਨਾਂ ਦੇ ਰੈਡੀ ਹੋ ਜਾਂਦੇ ਜੇ, ਲੈਂਥ ਜਿਹੜੀ ਜੇ ਬਤਾਲੀ ਤੱਕ। ਤੇ ਇਹ ਸੋਹਣਾ ਜਿਹਾ ਸੂਟ ਤੁਸੀਂ ਚੈੱਕ ਕਰ ਸਕਦੇ ਜੇ ਤੇ ਲੈ ਸਕਦੇ ਜੇ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਇਹਦਾ ਵੀ ਰੇਟ ਆਉਣਾ ਜੇ ਸੇਮ ਬਾਰਾਂ ਸੌ ਨੱਬੇ ਰੁਪਏ। ਤੇ ਇਸੇ ਦੇ ਵਿੱਚ ਸੈਕਿੰਡ ਕਲਰ ਆ ਗਿਆ ਜੇ, ਆ ਚੈੱਕ ਕਰ ਲਿਓ ਜੀ, ਡਿਜ਼ਾਈਨ ਵੀ ਚੈੱਕ ਕਰ ਲਓ, ਤੇ ਨਾਲ ਬਾਟਮ ਦੇ ਉੱਤੇ ਵਰਕ ਜਿਹੜਾ ਜੇ ਉਹ ਵੀ ਸੋਹਣਾ ਜਿਹਾ। ਤੇ ਆਹ ਸੇਮ ਇਹਦਾ ਇਦਾਂ ਹੀ ਨੈਕ ਤੇ ਆਹ ਨਾਲ ਦੁਪੱਟਾ, ਆ ਨੈਕ ਦੇ ਉੱਪਰ ਵਰਕ ਆਊਗਾ, ਆਹ ਇਹਦੀ ਆਊਗਾ ਬਾਟਮ ਤੇ, ਤੇ ਆਹ ਸੋਹਣਾ ਜਿਹਾ ਆਉਣਾ ਜੇ ਘੇਰੇ ਦੇ ਉੱਤੇ, ਤੇ ਆਹ ਦੁਪੱਟੇ ਤੇ। ਇਹ ਸੋਹਣਾ ਜਿਹਾ ਸੂਟ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ ਬਾਰਾਂ ਸੌ ਨੱਬੇ ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਲਓ ਜੀ, ਆ ਵੀ ਕਲਰ ਕਰਿਓ ਚੈੱਕ, ਬਹੁਤ ਜ਼ਿਆਦਾ ਸੋਹਣਾ ਕਲਰ ਜੇ ਪੀਚ ਸ਼ੇਡ, ਤੇ ਜਿਹਦੇ ਵਿੱਚ ਇਹਦੇ ਬਹੁਤ ਸੋਹਣੇ ਫਲਾਵਰ ਆਉਂਦੇ ਜੇ ਬਣੇ ਸਾਈਡਾਂ ਤੇ। ਤੇ ਇਹ ਘੇਰੇ ਦੇ ਉੱਪਰ ਆ, ਆ ਵੀ ਘੇਰੇ ਦੇ ਕਾਰਨਰ ਤੇ ਆ, ਤੇ ਨਾਲ ਦੁਪੱਟੇ ਦੇ ਉੱਤੇ ਜਿਹੜੇ ਜੇ ਇਹ ਵੀ ਫਲਾਵਰ ਮਿਲਣਗੇ ਤੁਹਾਨੂੰ, ਬਾਟਮ ਦੇ ਉੱਪਰ ਵੀ ਫਲਾਵਰ ਮਿਲਣਗੇ। ਫੈਬਰਿਕ ਇਹਦਾ ਆਉਣਾ ਜੇ ਬਹੁਤ ਜ਼ਿਆਦਾ ਸੋਹਣਾ ਵਿਸਕੋਸ ਔਰਗੈਂਜਾ ਦਾ, ਦੁਪੱਟਾ ਵੀ ਨਾਲ ਔਰਗੈਂਜਾ ਦਾ, ਬਾਟਮ ਜਿਹੜੀ ਜੇ ਮਸਲੀਨ ਦੀ, ਤੇ ਇਹੋ ਸੇਮ ਡਿਜ਼ਾਈਨ ਦੇ ਨੈਕ ਦੇ ਉੱਤੇ ਫਲਾਵਰ ਨੇ ਫਰੰਟ ਦੇ ਵਿੱਚ ਆ ਸਾਰੇ ਦੇ। ਆ ਵੇਖ ਸਕਦੇ ਜੇ ਤੁਸੀਂ, ਆਹ ਲਓ ਚੈੱਕ ਕਰ ਲਓ ਪੂਰਾ ਸੂਟ ਇੱਕ ਵਾਰੀ।
ਇਦਾਂ ਸਾਰੇ ਸੂਟ ਦੇ ਵਿੱਚ ਫਲਾਵਰ ਸੋਹਣੇ ਸੋਹਣੇ ਆਉਣੇ ਆ ਤੇ ਇਦਾਂ ਹੀ ਨਾਲ ਦੁਪੱਟੇ ਦੇ ਪੱਲਿਆਂ ਦੇ ਉੱਤੇ ਆਉਣੇ ਆ। ਕੱਟ ਵਰਕ ਹੋਇਆ ਦੁਪੱਟੇ ਦੇ ਨਾਲ। ਰੇਟ ਸੇਮ ਉਹੀ ਬਾਰਾਂ ਸੌ ਨੱਬੇ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਆਹ ਹੈਗਾ ਕ੍ਰਸ਼ ਸ਼ਿਮਰ ਦਾ ਸੂਟ, ਜਿਹੜਾ ਆਪਾਂ ਪਹਿਲਾਂ ਵੀ ਵੀਡੀਓ 'ਚ ਦਿੱਤਾ ਹੈ ਤੁਹਾਨੂੰ, ਤੇ ਇਹ ਦੁਬਾਰੇ ਆ ਗਿਆ ਜੇ ਆਪਣੇ ਕੋਲ ਹੈਂਡ ਵਰਕ ਦੇ ਨਾਲ। ਬਹੁਤ ਸੋਹਣਾ ਨੈਕ ਦੇ ਉੱਪਰ ਹੈਂਡ ਵਰਕ ਹੋਇਆ ਜੇ ਇਹਦੇ ਤੇ ਦ- ਦੁਪੱਟਾ ਜਿਹੜਾ ਜੇ ਇਹਦੇ ਨਾਲ ਸੇਮ ਕ੍ਰਸ਼ ਸ਼ਿਮਰ ਦਾ ਤੇ ਸੇਮ ਫੈਬਰਿਕ ਕ੍ਰਸ਼ ਸ਼ਿਮਰ ਦਾ ਜਿਹੜਾ ਜੇ ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਜੇ ਆਲ ਓਵਰ ਦੇ ਵਿੱਚ। ਆਹ ਬਾਹਾਂ ਦੇ ਉੱਪਰ ਡਿਜ਼ਾਈਨ ਜੇ ਇਹਦੇ ਤੇ ਆਹ ਸੋਹਣਾ ਜਿਹਾ ਦੁਪੱਟਾ। ਰੇਟ ਇਹਦਾ ਵੀ ਸੇਮ ਆਉਣਾ ਜੇ ਬਾਰਾਂ ਸੌ ਤੇ ਨੱਬੇ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਆ ਵੀ ਸੋਹਣਾ ਜਿਹਾ ਡਿਜ਼ਾਈਨ ਜਿਹੜਾ ਜੇ, ਇਹ ਵੀ ਬਾਹਾਂ ਦੇ ਉੱਪਰ ਵਰਕ ਸੀਗਾ ਇਹਦਾ ਵੀ, ਉਹ ਸੌਰੀ, ਬਾਟਮ ਦੇ ਉੱਤੇ ਤੇ ਨਾਲ ਨੈਕ ਦੇ ਉੱਤੇ ਹੈਂਡ ਵਰਕ ਆ। ਇਹਦੀ ਬਾਟਮ ਆ, ਆ ਦੁਪੱਟਾ ਔਰਗੈਂਜਾ ਦੇ ਨਾਲ ਤੇ ਸੂਟ ਜਿਹੜਾ ਜੇ ਇਹ ਵੀ ਆ ਜਾਊਗਾ ਜੇ ਵਿਸਕੋਸ ਔਰਗੈਂਜਾ ਦਾ। ਰੇਟ ਇਹਦਾ ਵੀ ਸੇਮ ਆਉਣਾ ਜੇ ਬਾਰਾਂ ਸੌ ਨੱਬੇ ਰੁਪਏ। ਤੇ ਇੱਕ ਆਹ ਸੋਹਣੀ ਜੀ ਸ਼ੇਡ ਸੀਗੀ, ਇਹ ਵੀ ਆਪਣੇ ਕੋਲ ਸੇਮ ਰੇਟ 'ਚ ਆ ਜਾਊਗੀ। ਇਹਦੇ ਵਿੱਚ ਵੀ ਤੁਹਾਨੂੰ ਸਾਰੇ ਦੇ ਵਿੱਚ ਹਾਈਲਾਈਟ ਹੈਂਡ ਵਰਕ ਦੀ ਮਿਲ ਜੂਗੀ, ਚੈੱਕ ਕਰ ਲਿਓ। ਬਾਟਮ ਨਾਲ ਕਰੇਪ ਦੀ ਜੇ, ਦੁਪੱਟਾ ਜਿਹੜਾ ਜੇ ਉਹ ਤੁਹਾਨੂੰ ਇਹਦੇ ਨਾਲ ਮਿਲ ਜੂਗਾ ਜੇ ਬਹੁਤ ਸੋਹਣਾ ਜਿਹੜਾ ਆ ਨੈਟ ਦਾ। ਰੇਟ ਸੇਮ ਇਹਨਾਂ ਦਾ ਵੀ ਬਾਰਾਂ ਸੌ ਨੱਬੇ ਰੁਪਏ, shipping free all over India 'ਚ। ਤੇ ਇੱਕ ਆਹ ਸੂਟ ਹੈਵੀ ਜਿਹਾ ਜਿਹੜਾ ਜੇ ਤੇ ਪਿਆਰਾ ਜਿਹਾ ਕਲਰ, ਇਹ ਕਲਰ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਆ। ਇਹ ਕਲਰ ਬਹੁਤ ਘੱਟ ਆਉਂਦਾ ਆ ਤੇ ਬਹੁਤ ਘੱਟ ਜਿਹੜਾ ਆ ਇਹ ਮਿਲਦਾ ਵੀਡੀਓ ਦੇ ਵਿੱਚ ਪਾਉਣ ਲਈ, ਕਿਉਂਕਿ ਬਹੁਤ ਵਾਰੀ ਤਾਂ ਇਹ ਦੁਕਾਨ ਤੋਂ ਹੀ ਸੇਲ ਹੋ ਜਾਂਦਾ ਹੈ। ਇਹਦੇ ਵਿੱਚ ਵੀ ਤੁਹਾਨੂੰ ਮਿਲ ਜੂਗੀ ਜੇ ਬਾਟਮ ਜਿਹੜੀ ਆ ਸਿਲਕ ਦੀ, ਸ਼ਰਟ ਦੇ ਵਿੱਚ ਵਰਕ ਤੇ ਇਹਦੇ ਨਾਲ ਸ਼ਰਟ ਜਿਹੜੀ ਆਉਣੀ ਆ ਉਹ ਵੀ ਔਰਗੈਂਜਾ ਦੀ, ਦੁਪੱਟਾ ਵੀ ਔਰਗੈਂਜਾ ਦਾ। ਰੇਟ ਮਿਲੂਗਾ ਤੁਹਾਨੂੰ ਇਹਦਾ ਸਿਰਫ ਤੇ ਸਿਰਫ ਬਾਰਾਂ ਸੌ ਨੱਬੇ ਰੁਪਏ। ਤੇ ਇੱਕ ਆ ਵੀ ਪਿਆਰਾ ਜਿਹਾ ਹੈਵੀ ਜਿਹਾ ਸੂਟ, ਇਹ ਵੀ ਤੁਹਾਨੂੰ ਆਪਾਂ ਸੇਮ ਰੇਂਜ ਤੇ ਸੇਮ ਰੇਟ 'ਚ ਦੇ ਦੇਣਾ, ਜਿਹਦੇ ਨਾਲ ਦੁਪੱਟਾ ਆਉਣਾ ਜੇ ਪਿਓਰ ਦਾ। ਇਹਦੇ ਵਿੱਚ ਬਾਟਮ ਮਸਲੀਨ ਦੀ ਆਉਣੀ ਹੈ, ਚੈੱਕ ਕਰ ਲਓ ਬਾਟਮ ਤੇ ਵਰਕ, ਵੀ ਨੈਕ ਹੈਵੀ ਤੇ ਇਧਰੋਂ ਸਾਰੇ ਇਹਦੇ ਵਿੱਚ ਹੈਂਡ ਵਰਕ ਹਾਈਲਾਈਟ ਜਿਹੜਾ ਜੇ ਤੁਹਾਨੂੰ ਮਿਲ ਜੂਗਾ ਜੇ। ਦੁਪੱਟਾ ਆਉਣਾ ਜੇ ਪਿਓਰ ਦਾ ਤੇ ਦੁਪੱਟੇ ਤੇ ਵੀ ਬੂਟੀਆਂ ਜਿਹੜੀਆਂ ਜੇ ਮਿਲ ਜਾਣਗੀਆਂ ਤੁਹਾਨੂੰ ਸਾਰੇ ਦੁਪੱਟੇ ਦੇ ਵਿੱਚ। ਤੇ ਇਹਦੀ ਵੀ ਆ ਲਓ, ਘੇਰੇ ਦੇ ਉੱਤੇ ਵੀ ਇਹਦੇ ਜਿਹੜਾ ਜੇ ਹੈਂਡ ਵਰਕ ਮਿਲ ਜੂਗਾ, ਚੈੱਕ ਕਰ ਲਓ। ਤੇ ਇਹ ਵਿਸਕੋਸ ਔਰਗੈਂਜਾ ਦਾ ਸੂਟ ਜੇ ਤੇ ਇਹਦਾ ਵੀ ਸੇਮ ਰੇਟ ਆ ਜਾਊਗਾ ਜੇ ਬਾਰਾਂ ਸੌ ਨੱਬੇ ਰੁਪਏ, shipping free all over India ਦੇ ਵਿੱਚ। ਤੇ ਇੱਕ ਆ ਵੀ ਸ਼ਾਨਦਾਰ ਜਿਹਾ ਡਿਜ਼ਾਈਨ ਤੁਸੀਂ ਲੈ ਸਕਦੇ ਜੇ, ਜਿਹਦੇ ਵਿੱਚ ਬਾਟਮ ਆਉਣੀ ਹੈ ਮਸਲੀਨ ਦੀ ਤੇ ਨਾਲ ਨੈਕ ਸਾਰਾ ਸੂਟ ਦੇ ਉੱਪਰ ਆਉਣਾ ਵਰਕ ਬੜਾ ਸੋਹਣਾ, ਦੁਪੱਟਾ ਪਿਓਰ ਦਾ। ਤੇ ਇਹਦੇ ਨਾਲ ਦਾ ਸੇਮ ਇੱਕ ਕਲਰ ਪਹਿਲਾਂ ਤੁਸੀਂ ਵੇਖ ਚੁੱਕੇ ਜੇ, ਇਹ ਹੈਗਾ ਜੇ ਮੂੰਗੀਆ ਕਲਰ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਜੇ, ਬਹੁਤ ਜ਼ਿਆਦਾ ਪਿਆਰਾ ਇਹਦਾ ਹੈਗਾ ਜੇ ਡਿਜ਼ਾਈਨ। ਰੇਟ ਆਊਗਾ ਜੇ ਸੇਮ ਇਹਦਾ ਬਾਰਾਂ ਸੌ ਨੱਬੇ ਰੁਪਏ, shipping free all over India 'ਚ। ਇਹਦੇ ਨਾਲ ਦਾ ਵੀ ਦੂਸਰਾ ਕਲਰ ਆ ਗਿਆ ਜੇ, ਡਿਜ਼ਾਈਨ ਸੇਮ ਤੁਸੀਂ ਪਹਿਲਾਂ ਵੇਖ ਲਿਆ, ਜਿਹਦੇ ਵਿੱਚ ਤੁਹਾਨੂੰ ਬਹੁਤ ਪਿਆਰਾ ਜਿਹਾ ਜਿਹੜਾ ਹੈਗਾ ਬਾਟਮ ਵਰਕ ਮਿਲਿਆ ਸੀ, ਨਾਲ ਦੁਪੱਟਾ ਔਰਗੈਂਜਾ ਦਾ, ਵੀ ਨੈਕ ਦੇ ਨਾਲ ਡਿਜ਼ਾਈਨ, ਛੋਟੀਆਂ ਛੋਟੀਆਂ ਬੂਟੀਆਂ ਸਾਰੇ ਸੂਟ ਦੇ ਵਿੱਚ ਤੇ ਇਧਰੋਂ ਨਾਲ ਇਹਦੇ ਬੜਾ ਸੋਹਣਾ ਜਿਹੜਾ ਜੇ ਵਰਕ ਬਾਹਾਂ ਦੇ ਉੱਪਰ। ਰੇਟ ਸੇਮ ਇਹਦਾ ਵੀ ਬਾਰਾਂ ਸੌ ਨੱਬੇ ਰੁਪਏ, shipping free all over India ਦੇ ਵਿੱਚ। ਇਦਾਂ ਹੀ ਸੋਹਣਾ ਜਿਹਾ ਕਲਰ।
ਤੇ ਇਹ ਤੋਂ ਬਾਅਦ ਜਿਹੜੇ ਹੁਣ ਸੂਟ ਚੈੱਕ ਸ਼ੁਰੂ ਹੋਣ ਲੱਗੇ ਆ, ਉਹ ਵੀ ਚੈੱਕ ਕਰਿਓ, ਉਹਨਾਂ ਦਾ ਰੇਟ ਪਲੱਸ ਆਉਣਾ ਜੇ। ਸਾਰੇ ਸੂਟ ਜਿਹੜੇ ਜੇ ਉਹ ਵੀ ਬਹੁਤ ਸੋਹਣੇ ਸੋਹਣੇ ਨੇ, ਡਿਜ਼ਾਈਨ ਹੈਵੀ ਨੇ ਤੇ ਰੇਟ ਜਿਹੜੇ ਜੇ ਉਹ ਵੀ ਪਲੱਸ ਆਉਣਗੇ ਹੁਣ। ਤੇ ਲਓ ਜੀ, ਕਰ ਲਓ ਚੈੱਕ, ਹੁਣ ਰੇਂਜ ਜਿਹੜੀ ਜੇ ਪਲੱਸ ਦੀ ਸ਼ੁਰੂ ਹੋ ਗਈ ਜੇ। ਤੇ ਇਹ ਤੁਸੀਂ ਵੇਖ ਸਕਦੇ ਜੇ ਸੂਟਾਂ ਦੇ ਵਿੱਚ ਹੈਂਡ ਵਰਕ ਬਹੁਤ ਹੀ ਜ਼ਿਆਦਾ ਸੋਹਣਾ ਹੋਇਆ ਜੇ ਇਧਰੋਂ ਨੈਕ ਦੇ ਉੱਪਰ, ਤੇ ਸਾਰਾ ਸੂਟ ਫਰੰਟ ਜਿਹੜੀ ਇਹਦੀ ਬਣੀ ਜੇ, ਲੈਂਥ ਇਹਦੀ ਬਤਾਲੀ ਤੱਕ ਰੈਡੀ ਹੋ ਜਾਣੀ ਜੇ। ਤੇ ਇਹਦੇ ਘੇਰੇ ਦੇ ਉੱਤੇ ਵੀ ਤੁਸੀਂ ਵੇਖ ਸਕਦੇ ਜੇ ਸਾਰਾ ਹੀ ਹੈਂਡ ਵਰਕ ਜਿਹੜਾ ਜੇ ਹਾਈਲਾਈਟ ਹੋਇਆ। ਤੇ ਕਲਰ ਹੈਗਾ ਜੇ ਇਹਦਾ ਔਰੇਂਜ। ਮੈਂ ਤੁਹਾਨੂੰ ਪਿੱਛੇ ਇੱਕ ਵਾਰੀ ਕਲਰ ਚੈੱਕ ਕਰਾ ਦਿੰਦਾ। ਆ ਲਓ ਜੀ, ਚੈੱਕ ਕਰ ਲਓ, ਔਰੇਂਜ ਕਲਰ ਦੇ ਵਿੱਚ ਜੇ, ਜਿਹਦੇ ਵਿੱਚ ਤੁਹਾਨੂੰ ਬਾਟਮ ਇਹਦੇ ਨਾਲ ਮਿਲਣੀ ਜੇ ਸਿਲਕ ਦੀ ਉਪਾੜਾ ਦੀ, ਦੁਪੱਟਾ ਆਉਣਾ ਜੇ ਔਰਗੈਂਜਾ ਦਾ, ਦੁਪੱਟੇ ਦੇ ਵਿੱਚ ਸਾਰੇ ਬੂਟੀਆਂ ਤੇ ਪਲੱਸ ਕਢਾਈ ਜਿਹੜੀ ਜੇ ਹੋਈ ਹੈ। ਦੁਪੱਟਾ ਬਹੁਤ ਜ਼ਿਆਦਾ ਪਿਆਰਾ ਬਣਿਆ, ਖੋਲ ਕੇ ਦਿਖਾ ਦਿੰਦਾ ਤੁਹਾਨੂੰ ਇੱਕ ਵਾਰੀ ਇਹਦਾ ਮੈਂ। ਭਾਜੀ ਖੋਲਿਓ ਮਾੜਾ ਜਿਹਾ। ਆ ਰਿਹਾ ਜੀ, ਆ ਲਓ, ਬਹੁਤ ਹੀ ਸ਼ਾਨਦਾਰ ਦੁਪੱਟਾ ਜੇ। ਆ ਲਓ ਜੀ, ਬਹੁਤ ਸ਼ਾਨਦਾਰ ਦੁਪੱਟਾ ਜੇ, ਬਹੁਤ ਜ਼ਿਆਦਾ ਸੋਹਣਾ ਇਹਦੇ ਵਿੱਚ ਵਰਕ ਹੈ, ਐਮਬ੍ਰੋਇਡਰੀ ਵਰਕ, ਤੇ ਇਹਦੇ ਪੱਲਿਆਂ ਦੇ ਉੱਤੇ ਲੈਸਾਂ ਜਿਹੜੀਆਂ ਬਹੁਤ ਸੋਹਣੀਆਂ ਲੱਗੀਆਂ। ਤੇ ਇਹਦਾ ਰੇਟ ਜਿਹੜਾ ਆਉਣਾ ਜੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਿਰਫ ਤੇ ਮਿਲਣੇ ਜੇ ਚੌਦਾਂ ਸੌ ਨੱਬੇ ਰੁਪਈਆਂ ਦੇ ਵਿੱਚ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ ਚੌਦਾਂ ਸੌ ਨੱਬੇ ਰੁਪਈਏ। ਤੇ ਆਹ ਲਓ ਜੀ, ਇੱਕ ਆ ਵੀ ਸੂਟ ਚੈੱਕ ਕਰਿਓ, ਇਹ ਵੀ ਆਪਾਂ ਪਹਿਲਾਂ ਵੀਡੀਓ 'ਚ ਤੁਹਾਨੂੰ ਦਿੱਤਾ ਸੀਗਾ। ਤੇ ਇਹ ਸੋਹਣਾ ਜਿਹਾ ਸੂਟ ਤੁਸੀਂ ਪਹਿਲਾਂ ਵੀਡੀਓ 'ਚ ਜਿਹੜਾ ਵੇਖਿਆ ਸੀ, ਉਹਦੇ ਵਿੱਚ ਤੁਹਾਨੂੰ ਆਪਾਂ ਸੇਮ ਰੇਟ ਦਿੱਤੇ ਸੀ ਬਾਰਾਂ ਸੌ ਨੱਬੇ ਰੁਪਈਏ। ਹੁਣ ਇਹ ਸੂਟ ਜਿਹੜੇ ਆ ਗਏ ਜੇ ਆਪਣੇ ਕੋਲ ਬਹੁਤ ਜ਼ਿਆਦਾ ਘੈਂਟ ਤੇ ਬਹੁਤ ਜ਼ਿਆਦਾ ਸੋਹਣੇ, ਤੇ ਜਿਹਦੇ ਵਿੱਚ ਫੈਬਰਿਕ ਆ ਗਿਆ ਜੇ ਇਸ ਵਾਰੀ ਇਹਦਾ ਜਿਹੜਾ ਆ ਉਹ ਆ ਗਿਆ ਜਾਰਜੱਟ ਦੇ ਵਿੱਚ, ਹੈਂਡ ਵਰਕ ਸੇਮ ਆ ਗਿਆ, ਡਿਜ਼ਾਈਨ ਸੇਮ ਆ ਗਿਆ, ਦੁਪੱਟਾ ਆ ਗਿਆ ਇਹਦੇ ਨਾਲ ਪਿਓਰ ਦਾ, ਤੇ ਇਹ ਆ ਗਿਆ ਜੇ ਆਪਣੇ ਕੋਲ ਹੈਂਡ ਵਰਕ ਦਾ ਡਿਜ਼ਾਈਨ, ਤੇ ਨਾਲ ਇਹਦੇ ਸੋਹਣੀਆਂ ਜਿਹੀਆਂ ਬਣੀਆਂ ਆਉਣਗੀਆਂ ਜੇ ਬਾਹਾਂ ਦੇ ਉੱਪਰ। ਆ ਲਓ ਜੀ, ਤੇ ਕਲਰ ਬਹੁਤ ਪਿਆਰਾ ਜੇ, ਬਹੁਤ ਜ਼ਿਆਦਾ ਸੋਹਣਾ ਕੰਟਰਾਸਟ ਹੈ ਇਹਦਾ। ਹੈਂਡ ਵਰਕ ਦਾ ਹਾਈਲਾਈਟ ਤੁਹਾਨੂੰ ਸਾਰੇ ਸੂਟ 'ਚ ਮਿਲ ਜੂਗਾ ਜੇ। ਤੇ ਰੇਟ ਜਿਹੜਾ ਇਹਦਾ ਮਿਲਣਾ ਜੇ ਸੂਟ ਦਾ, ਉਹ ਤੁਹਾਨੂੰ ਮਿਲਣਾ ਜੇ ਸਿਰਫ ਤੇ ਸਿਰਫ ਚੌਦਾਂ ਸੌ ਨੱਬੇ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਕਰ ਲਿਓ ਚੈੱਕ, ਇਹ ਵੀ ਆ ਗਿਆ ਜੇ ਸ਼ਿਮਰ ਦੇ ਵਿੱਚ ਸੂਟ, ਬਹੁਤ ਪਿਆਰਾ ਜੇ, ਇਹ ਵੀ ਡਿਜ਼ਾਈਨ ਬਹੁਤ ਸੋਹਣਾ ਜੇ, ਜਿਹਦੇ ਵਿੱਚ ਤੁਹਾਨੂੰ ਟਾਈ ਐਂਡ ਡਾਈ ਦਾ ਮਿਲ ਜੂਗਾ ਕਲਰ ਇਹਦੇ ਵਿੱਚ ਸ਼ਿਮਰ, ਤੇ ਨਾਲ ਇਹਦੇ ਲੱਗਾ ਹੋਊਗਾ ਜੇ ਪੈਚ ਸੇਮ ਔਰਗੈਂਜਾ ਦਾ, ਪੈਚ ਦੇ ਉੱਪਰ ਕਢਾਈ ਨੈਕ ਤੇ ਬਹੁਤ ਜ਼ਿਆਦਾ ਸੋਹਣੀ। ਤੇ ਦੁਪੱਟਾ ਜਿਹੜਾ ਜੇ ਇਹਦੇ ਨਾਲ ਚਿਨੌਨ ਦਾ ਦੁਪੱਟਾ ਵੀ ਤੁਹਾਨੂੰ ਖੋਲ ਕੇ ਦਿਖਾਉਣਾ, ਬਹੁਤ ਪਿਆਰਾ ਦੁਪੱਟਾ ਜੇ। ਬਾਟਮ ਪਲੇਨ ਆਉਣੀ ਜੇ, ਤੇ ਇਹਦੀ ਵੀ ਲੈਂਥ ਜਿਹੜੀ ਜੇ ਸੇਮ ਬਣ ਜੂਗੀ ਜੇ ਬਤਾਲੀ ਤੱਕ। ਤੇ ਆਹ ਹੈਗਾ ਜੇ ਸੋਹਣਾ ਜਿਹਾ ਸੂਟ, ਤੇ ਦੁਪੱਟਾ ਦਾ ਖੋਲ ਕੇ ਦਿਖਾ ਦਿੰਦੇ ਤੁਹਾਨੂੰ, ਚੈੱਕ ਕਰ ਲਿਓ। ਹੈਵੀ ਦੁਪੱਟਾ ਤੇ ਹੈਵੀ ਸੂਟ ਹੈ। ਰੇਟ ਇਹਦਾ ਵੀ ਸਿਰਫ ਆਉਣਾ ਜੇ ਚੌਦਾਂ ਸੌ ਨੱਬੇ ਰੁਪਈਏ। ਸਾਰੇ ਦੁਪੱਟਾ ਜਿਹੜਾ ਜੇ ਡਿਜ਼ਾਈਨਰ ਇਦਾਂ ਬਣਿਆ ਜੇ। ਆ ਲਓ ਜੀ, ਚੈੱਕ ਕਰ ਲਓ, ਰੇਟ ਸੇਮ ਆਊਗਾ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਚੌਦਾਂ ਸੌ ਨੱਬੇ ਰੁਪਈਆਂ ਦਾ ਸੂਟ ਜੇ ਸਿਰਫ ਇਹ। ਤੇ ਆ ਵੀ ਕਰਿਓ ਚੈੱਕ, ਬਹੁਤ ਜ਼ਿਆਦਾ ਸੋਹਣੀ ਸ਼ੇਡ ਆ ਗਈ ਜੇ, ਬਹੁਤ ਪਿਆਰੀ ਜੀ ਗ੍ਰੀਨ ਸ਼ੇਡ। ਤੇ ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਸਾਰੇ ਸੂਟ ਦੇ ਉੱਤੇ ਨੈਕ ਤੇ ਵਰਕ, ਨਾਲ ਬਾਟਮ ਤੇ ਥੱਲੇ ਘੇਰੇ ਦੇ ਉੱਤੇ ਬੜਾ ਸੋਹਣਾ ਜਿਹਾ ਵਰਕ। ਤੇ ਦੁਪੱਟਾ ਜਿਹੜਾ ਜੇ ਇਹਦੇ ਨਾਲ ਆਉਣਾ ਜੇ ਬਹੁਤ ਜ਼ਿਆਦਾ ਸੋਹਣਾ ਔਰਗੈਂਜਾ ਦਾ, ਦੁਪੱਟੇ ਤੇ ਵੀ ਸਾਰੇ ਵਰਕ ਮਿਲ ਜੂਗਾ, ਤੇ ਸੇਮ ਰੇਟ ਤੇ ਸੇਮ ਰੇਂਜ ਦੇ ਨਾਲ ਆ ਜੂਗਾ ਜੇ ਚੌਦਾਂ ਸੌ ਨੱਬੇ ਰੁਪਈਆਂ ਦਾ ਸ਼ਿਪਿੰਗ ਫ੍ਰੀ ਦੇ ਨਾਲ।
ਤੇ ਆਹ ਲਓ ਜੀ, ਆ ਵੀ ਆਹ ਕਰਿਓ ਚੈੱਕ। ਇਹ ਸਾਡੀ ਮੈਡਮ ਪਿੱਛੇ ਖਲੋਤੀ ਆਖੀ ਜਾਂਦੀ ਆਹ ਸੂਟ ਬਹੁਤਾ ਸੋਹਣਾ।
ਇਹ ਮੈਨੂੰ ਦੇ ਦਿਓ।
ਨਹੀਂ, ਇਹ ਹੁਣ ਸਾਡਾ ਕੋਈ ਲੱਕੀ ਕਸਟਮਰ ਹੀ ਲੈ ਕੇ ਜਾਊਗਾ, ਤੈਨੂੰ ਨਹੀਂ ਦੇਣਾ ਇਹ।
ਵੇਲੋ ਵੇਲੋ ਇਹ
ਚੈੱਕ ਕਰਿਓ ਜੀ, ਆਹ ਲਓ ਜੀ, ਇਹਦੇ ਨੈਕ ਦੇ ਉੱਤੇ ਵਰਕ ਵੇਖੋ ਕਿੰਨਾ ਸੋਹਣਾ ਹੋਇਆ, ਹੈਂਡ ਵਰਕ ਸਾਰੇ ਹੀ। ਤੇ ਆਹ ਇਹਦੀ ਬਾਟਮ ਜੇ ਨਾਲ ਇਹਦੇ ਇਹ ਮਿਲ ਜੂਗੀ ਤੁਹਾਨੂੰ ਉਪਾੜਾ ਸਿਲਕ ਦੇ ਵਿੱਚ। ਤੇ ਦੁਪੱਟਾ ਜਿਹੜਾ ਜੇ ਔਰਗੈਂਜਾ ਦਾ, ਤੇ ਦੁਪੱਟੇ ਦੇ ਉੱਤੇ ਡਿਜ਼ਾਈਨਰ ਤੁਸੀਂ ਵੇਖ ਸਕਦੇ ਜੇ। ਆਹ ਲਓ ਜੀ, ਇਹ ਵੀ ਨਾਲ ਵਰਕ ਹੈ ਬਹੁਤ ਸੋਹਣਾ ਦੁਪੱਟੇ ਦੇ ਉੱਤੇ। ਤੇ ਆਹ ਸਾਰੇ ਸੂਟ ਦੇ ਵਿੱਚ ਤੁਹਾਨੂੰ ਮਿਲ ਜੂਗਾ ਜੇ ਘੇਰੇ ਦੇ ਉੱਤੇ ਵਰਕ ਔਰ ਹੈਂਡ ਵਰਕ, ਬਹੁਤ ਪਿਆਰਾ ਪਿਆਰਾ ਹੈਂਡ ਵਰਕ ਹੋਇਆ ਜੇ ਇਹਦੇ ਵਿੱਚ। ਤੇ ਛੋਟੀਆਂ ਛੋਟੀਆਂ ਬੂਟੀਆਂ ਦੀ ਫਿਲਿੰਗ ਜਿਹੜੀ ਜੇ ਸਾਰੇ ਸੂਟ ਦੇ ਵਿੱਚ ਮਿਲ ਜੂਗੀ। ਤੇ ਫੈਬਰਿਕ ਇਹਦਾ ਜਿਹੜਾ ਆਉਣਾ ਜੇ, ਉਹ ਵੀ ਆਉਣਾ ਜੇ ਔਰਗੈਂਜਾ ਵਿਸਕੋਸ ਦਾ। ਰੇਟ ਸੇਮ ਆਉਣਾ ਜੇ ਇਹਦਾ ਚੌਦਾਂ ਸੌ ਤੇ ਨੱਬੇ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਸ ਤੋਂ ਬਾਅਦ ਸੂਟ ਜਿਹੜਾ ਤੁਹਾਨੂੰ ਮੈਂ ਦਿਖਾਉਣ ਲੱਗਾ, ਬੜਾ ਹੀ ਹੈਵੀ ਸੂਟ ਜੇ, ਉਹ ਵੀ ਚੈੱਕ ਕਰਿਓ। ਆ ਲਓ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਤੇ ਇਹਦੇ ਵਿੱਚ ਤੁਸੀਂ ਚੈੱਕ ਕਰਿਓ, ਪਹਿਲਾਂ ਤਾਂ ਇਹਦੀ ਨੈਕ ਦੇ ਉੱਤੇ ਵਰਕ ਕਿੰਨਾ ਸੋਹਣਾ ਸੂਟ ਦੇ। ਫਿਰ ਇਹਦੇ ਵਿੱਚ ਪੈਚ ਚੈੱਕ ਕਰੋ ਬਾਟਮ ਦੇ ਉੱਤੇ ਕਿੰਨਾ ਸੋਹਣਾ ਲੱਗਾ। ਫਿਰ ਇਧਰੋਂ ਇਹਦੇ ਘੇਰੇ ਦੇ ਉੱਤੇ ਪੈਚ, ਇਧਰੋਂ ਘੇਰੇ ਦੇ ਉੱਤੇ ਸਾਰੇ ਦੇ ਵਰਕ ਤੇ ਹੈਂਡ ਵਰਕ। ਫਿਰ ਇਹਦਾ ਆ ਗਿਆ ਦੁਪੱਟਾ ਨਾਲ ਸੇਮ ਕਲਰ ਦਾ, ਦੁਪੱਟੇ ਦੇ ਉੱਪਰ ਐਮਬ੍ਰੋਇਡਰੀ ਵਰਕ, ਨਾਲ ਲੱਗੀ ਲੈਸ, ਔਰਗੈਂਜਾ ਦਾ ਦੁਪੱਟਾ ਤੇ ਔਰਗੈਂਜਾ ਦਾ ਹੀ ਸੂਟ। ਤੇ ਬਾਟਮ ਜਿਹੜੀ ਜੇ ਉਹ ਆ ਗਈ ਜੇ ਮਸਲੀਨ ਦੀ। ਤੇ ਟੌਪ ਦਾ ਸੂਟ ਜੇ ਮੂੰਗੀਆ ਸ਼ੇਡ, ਰੇਟ ਆਉਣਾ ਜੇ ਇਹਦਾ ਸਿਰਫ ਤੇ ਸਿਰਫ ਚੌਦਾਂ ਸੌ ਨੱਬੇ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਆਹ ਲਓ ਜੀ, ਆ ਵੀ ਚੈੱਕ ਕਰਿਓ ਜੀ, ਪਹਿਲਾਂ ਤਾਂ ਕਲਰ ਚੈੱਕ ਕਰੋ, ਫਿਰ ਇਹਦੇ ਕੰਟਰਾਸਟ ਚੈੱਕ ਕਰੋ। ਕਿੰਨਾ ਜ਼ਿਆਦਾ ਸੋਹਣਾ ਸੂਟ ਆ ਬਈ, ਬਹੁਤ ਪਿਆਰਾ। ਦੱਸੋ ਮੈਡਮ ਜੀ, ਸੋਹਣਾ ਕਿ ਨਹੀਂ ਸੋਹਣਾ ਹੈ?
ਬਹੁਤ ਸੋਹਣਾ।
ਬਹੁਤ ਸੋਹਣਾ। ਤੇ ਆਹ ਲਓ ਜੀ, ਆ ਵੀ ਕਰੋ ਚੈੱਕ, ਇਹਦੇ ਪੈਚ ਵਰਕ ਐਮਬ੍ਰੋਇਡਰੀ ਨਾਲ, ਇਧਰੋਂ ਦੁਪੱਟਾ ਚਨੌਨ ਦਾ, ਬਾਹਾਂ ਦੇ ਉੱਪਰ ਪੈਚ ਵਰਕ ਐਮਬ੍ਰੋਇਡਰੀ ਜੇ ਬਹੁਤ ਸੋਹਣੀ, ਬਾਟਮ ਪਲੇਨ। ਤੇ ਆਹ ਲਓ ਜੀ, ਚੈੱਕ ਕਰੋ। ਹੈਂਡ ਵਰਕ ਜਿਹੜਾ ਜੇ ਉਹ ਤਾਂ ਸਾਰੇ ਸੂਟਾਂ ਦੇ ਵਿੱਚ ਐ ਫ੍ਰੀ ਜੀ ਮਿਲ ਰਿਹਾ ਤੁਹਾਨੂੰ, ਰੇਟ ਵੀ ਫ੍ਰੀ ਵਾਲੇ ਮਿਲ ਰਿਹਾ ਜੇ ਤੇ ਸ਼ਿਪਿੰਗ ਜਿਹੜੀ ਜੇ ਫ੍ਰੀ ਆ ਆਲ ਓਵਰ ਇੰਡੀਆ ਦੇ ਵਿੱਚ। ਕਲਰ ਚੈੱਕ ਕਰ ਲਓ ਤੇ ਸੂਟ ਬੁੱਕ ਕਰ ਲਿਓ। ਇਸ ਤੋਂ ਬਾਅਦ ਜਿਹੜਾ ਸੂਟ ਆਉਣ ਵਾਲਾ ਥੱਲੇ, ਉਹ ਵੀ ਚੈੱਕ ਕਰਿਓ, ਉਹ ਵੀ ਪਲੱਸ ਰੇਂਜ ਦਾ ਜੇ। ਆਜੋ, ਤੁਹਾਨੂੰ ਮੈਂ ਦਿਖਾਉਣਾ ਸੂਟ ਉਹ ਵੀ। ਤੇ ਆਹ ਲਓ ਜੀ, ਚੈੱਕ ਕਰ ਲਓ, ਕਰੇਪ ਸਿਲਕ ਦੇ ਉੱਤੇ ਸੂਟ ਜੇ ਤੇ ਬਹੁਤ ਹੀ ਜ਼ਿਆਦਾ ਪਿਆਰਾ ਇਹਦਾ ਹੈਗਾ ਜੇ ਕਲਰ ਤੇ ਨਾਲ ਦੁਪੱਟਾ ਇਹਦੇ ਚਨੌਨ ਦਾ ਜੇ, ਬਹੁਤ ਸੋਹਣੇ ਦੁਪੱਟੇ ਦੇ ਪੱਲੇ ਬਣੇ ਹੈਵੀ ਬੜੇ ਟੌਪ ਦੇ। ਤੇ ਆਹ ਲਓ ਜੀ, ਚੈੱਕ ਕਰਿਓ ਸਾਰੇ ਸੂਟ ਦੇ ਵਿੱਚ ਵਰਕ ਤੇ ਆਹ ਸੋਹਣਾ ਜਿਹਾ ਮੋਰਾਂ ਵਾਲਾ ਡਿਜ਼ਾਈਨ। ਇਹ ਵੀ ਸੂਟਾਂ ਨੇ ਜਿਹੜਾ ਹੈਗਾ ਬਹੁਤ ਜ਼ਿਆਦਾ ਤਹਿਲਕਾ ਮਚਾਇਆ ਸੀ ਤੇ ਇਹ ਆਪਣੇ ਕੋਲ ਤੁਹਾਨੂੰ ਮਿਲ ਜੂਗਾ ਜੀ, ਜਿਹਦੇ ਵਿੱਚ ਤੁਹਾਨੂੰ ਨਾਲ ਸੋਹਣਾ ਜਿਹਾ ਹੈਵੀ ਡਿਜ਼ਾਈਨ ਮਿਲਣਾ ਇਹਦੀਆਂ ਬਾਹਾਂ ਦੇ ਉੱਪਰ। ਬਹੁਤ ਜ਼ਿਆਦਾ ਸੋਹਣਾ ਹੈਵੀ ਡਿਜ਼ਾਈਨ ਹੈ ਇਹਦੇ ਵਿੱਚ। ਤੇ ਆਹ ਨਾਲ ਦੁਪੱਟਾ ਇਹਦੇ ਚਨੌਨ ਦਾ। ਤੇ ਇਹਦਾ ਰੇਟ ਆਉਣਾ ਜੇ ਸਿਰਫ ਤੇ ਸਿਰਫ ਸੋਲਾਂ ਸੌ ਨੱਬੇ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੋਂ ਬਾਅਦ ਜਿਹੜਾ ਸੂਟ ਹੈ ਜੀ, ਉਹ ਵੀ ਤਾਂ ਆਪਾਂ ਇਸੇ ਕਰਕੇ ਐਂਡ 'ਚ ਰੱਖਿਆ ਸੀ, ਲੁਕਾ ਕੇ ਰੱਖਿਆ ਸੀ ਤੁਹਾਡੇ ਲਈ।
ਇਹ ਤੁਸੀਂ ਜਰੂਰ ਸੂਟ ਬੁੱਕ ਕਰਿਓ। ਕਲਰ ਆਉਣਾ ਜੇ ਇਹਦਾ ਕਰੀਮ, ਨਾਲ ਕੰਟਰਾਸਟ ਆਉਣਾ ਜੇ ਰੈੱਡ। ਚੈੱਕ ਕਰਿਓ ਜੀ, ਇਹਦੇ ਨੈਕ ਦੇ ਉੱਤੇ ਡਿਜ਼ਾਈਨ ਕਿੰਨਾ ਸੋਹਣਾ ਸੂਟ ਦੇ। ਤੇ ਆਹ ਜਿਹੜੀ ਵਰਕ ਇਹਦਾ ਬਹੁਤ ਹੀ ਜ਼ਿਆਦਾ ਪਿਆਰਾ ਸੋਹਣਾ ਸੋਹਣਾ ਵਰਕ, ਤੇ ਦੁਪੱਟਾ ਜਿਹੜਾ ਜੇ ਇਹਦੇ ਨਾਲ ਆਉਣਾ ਜੇ ਬਹੁਤ ਜ਼ਿਆਦਾ ਸੋਹਣਾ ਚਨੌਨ ਦਾ। ਇਹਦੇ ਨਾਲ ਜਿਹੜਾ ਦੁਪੱਟਾ ਲੱਗਾ ਆ, ਪੰਦਰਾਂ ਸੌ ਦਾ ਕੱਲਾ ਦੁਪੱਟਾ ਹੀ ਆ ਜੀ ਇਹ, ਠੀਕ ਆ ਜੀ। ਤੇ ਬਾਕੀ ਆ ਫੈਬਰਿਕ ਤੇ ਵਰਕ ਤੇ ਦੁਪੱਟਾ, ਇਹਦੇ ਨਾਲ ਬਾਟਮ ਜਿਹੜੀ ਜੇ ਪਲੇਨ, ਤੇ ਫੈਬਰਿਕ ਇਹਦਾ ਜਿਹੜਾ ਆਉਣਾ ਜੇ ਸੇਮ ਦਾ ਸੂਟ ਦਾ ਸੇਮ ਆਊਗਾ ਜੇ ਉਪਾੜਾ ਸਿਲਕ। ਤੇ ਰੇਟ ਇਹਦਾ ਜਿਹੜਾ ਆਉਣਾ ਜੇ ਉਹ ਤੁਹਾਨੂੰ ਮਿਲਣਾ ਜੇ ਸਿਰਫ ਤੇ ਸਿਰਫ ਸੋਲਾਂ ਸੌ ਨੱਬੇ ਰੁਪਏ, shipping free all over India ਦੇ ਵਿੱਚ। ਤੇ ਬਾਕੀ ਹੋਰ ਨਵੇਂ ਸੂਟ ਤੇ ਨਵੇਂ ਡਿਜ਼ਾਈਨ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ, Instagram page ਨੂੰ ਕਰ ਲਓ ਫੋਲੋ, ਤੇ ਫਿਰ ਮਿਲਾਂਗੇ ਨਵੇਂ ਸੂਟਾਂ ਦੇ ਨਾਲ, ਨਵੇਂ ਡਿਜ਼ਾਈਨਾਂ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।